ਆਪਣਿਆਂ ਨਾਲ ਵੈਰ। ਕਮਾਲ ਦੀ ਗੱਲ, ਪੰਜਾਬ ਦੇਸ਼ ਦਾ ਅੰਗ ਤੇ ਸਾਰੇ ਪ੍ਰਾਂਤਾਂ ਨੂੰ ਹਰ ਤਰੀਕੇ ਨਾਲ ਸੰਪੰਨ ਕਰਨ ਦੀ ਕੋਸ਼ਿਸ਼ ਕਰੋ, ਪੰਜਾਬ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰੋ। ਜੇ ਤੁਸੀਂ NSA ਵੀ ਲਾਓ ਤੇ ਬਾਕੀ ਪ੍ਰਾਂਤਾਂ ਦੀ ਸਜ਼ਾ 1 ਸਾਲ ਦੀ, ਪੰਜਾਬ ਦੇ 2 ਸਾਲ ਦੀ, ਇੱਥੇ 2 ਸਾਲ ਦੀ। ਜਿਸ ਜਿਸ ਪ੍ਰਾਂਤ ਵਿੱਚ ਤੁਸੀਂ ਡੈਮ ਬਣਾਓ, ਉਸ ਪ੍ਰਾਂਤ ਦੇ ਹਵਾਲੇ ਕਰ ਦਿਓ, ਪਰ ਇੱਥੇ ਤੁਸੀਂ ਭਾਖੜਾ ਬਣਾਓ ਤੇ ਆਪਣਾ ਹੀ ਕੰਟਰੋਲ ਰੱਖੋ, ਪੰਜਾਬ ਨੂੰ ਨਹੀਂ ਦੇਣਾ। ਇਹ ਕਿਉਂ ਦਿੱਤਾ ਜਾਂਦਾ? ਇਹਨੂੰ ਤੁਸੀਂ ਅੰਗ ਕਦੀ ਸਮਝਿਆ ਹੀ ਨਹੀਂ। ਤੇ ਜਦ ਤੁਸੀਂ ਪੰਜਾਬ ਨੂੰ ਆਪਣਾ ਅੰਗ ਨਹੀਂ ਸਮਝਦੇ, ਤੇ ਪੰਜਾਬ ਦੇ ਵਿੱਚ ਰਹਿਣ ਵਾਲਾ ਤੁਹਾਡਾ ਅੰਗ ਕਿਸ ਤਰ੍ਹਾਂ ਹੋਵੇਗਾ? ਉਸ ਨੂੰ ਤੁਸੀਂ ਆਪਣਾ ਅੰਗ, ਇਹ ਇੱਕ ਹਕੀਕਤ ਹੈ, ਬਹੁਤ ਵੱਡੀ ਸੱਚਾਈ ਹੈ। अपनों से बैर रखना तूने बुतों से सीखा। ਤੈਨੂੰ ਪਤਾ ਹੀ ਨਹੀਂ, ਸਿੱਖ ਇਸ ਦੇਸ਼ ਦਾ ਜਿਤਨਾ ਆਪਣਾ ਹੈ, ਹੋਰ ਕੋਈ ਆਪਣਾ ਨਹੀਂ। ਇੱਥੇ ਤੇ ਪੁਰਾਣੇ ਬੰਦੇ ਜੈ ਚੰਦ ਪੈਦਾ ਹੁੰਦੇ ਰਹੇ ਜੋ ਦੇਸ਼ ਨੂੰ ਗੁਲਾਮ ਕਰਦੇ ਰਹੇ। ਇੱਥੇ ਤੇ, ਖਿਮਾ ਕਰਨੀ, ਭਗਤ ਸਿੰਘ ਜੈਸੇ ਸਿੱਖਾਂ ਦੇ ਵਿੱਚ ਪੈਦਾ ਹੋਏ ਜੋ ਦੇਸ਼ ਨੂੰ ਆਜ਼ਾਦ ਕਰਾਉਂਦੇ ਰਹੇ। ਇੱਥੇ ਬ੍ਰਾਹਮਣਾਂ ਦੇ ਜੈ ਚੰਦ ਪੈਦਾ ਹੁੰਦੇ ਰਹੇ ਜੋ ਦੇਸ਼ ਨੂੰ ਗੁਲਾਮ ਕਰਦੇ ਰਹੇ। ਇਹ ਤੇ ਇਤਿਹਾਸ ਹੈ, ਸਾਹਮਣੇ ਇਤਿਹਾਸ ਹੈ। ਸਾਡੇ ਵਿੱਚ ਤੁਸੀਂ ਇੱਕ ਤੇ ਜੈ ਚੰਦ ਪੈਦਾ ਕਰਕੇ ਦਿਖਾਓ, ਇਤਿਹਾਸ ਪੜ੍ਹ ਕੇ ਵੇਖੋ ਪੁਰਾਣਾ, ਜੈ ਚੰਦਾਂ ਦੀਆਂ ਡਾਰਾਂ ਦੀਆਂ ਡਾਰਾਂ ਲੱਗੀਆਂ ਪਈਆਂ ਨੇ ਇਹਨਾਂ ਵਿੱਚ, ਅਥਾਹ ਅਨੰਤ। ਤੇ ਕਮਾਲ ਦੀ ਗੱਲ, अपनों से बैर रखना, ਇਕਬਾਲ ਕਹਿੰਦਾ ਹੈ ਬਈ ਮੈਂ ਇਸ ਦੇਸ਼ ਦਾ ਵਾਸੀ ਹਾਂ, ਮੈਂ ਇਸ ਦੇਸ਼ ਦੇ ਵਿੱਚ ਰਹਿੰਦਾ, ਇਸ ਦੇਸ਼ ਦੇ ਵਿੱਚ ਜੰਮਿਆ ਪਲਿਆ, ਮੇਰੇ ਪਿਤਾ ਪਿਤਾਮਾ ਇਸ ਦੇਸ਼ ਦੇ, ਪਰ अपनों से बैर रखना तूने बुतों से सीखा, जंगो जदल सिखाया वाइज़ को भी खुदा ने, तंग आके मैंने आखिर। ਹੁਣ ਇਹ ਸ਼ਹਿਰ ਗੁਰੂ ਰਾਮਦਾਸ ਜੀ ਦਾ ਵਸਾਇਆ ਹੋਇਆ ਨਾ, ਤੇ ਕਦਮ ਕਦਮ ਦੇ ਉੱਤੇ, ਹਰ ਚੌਕ ਦੇ ਉੱਤੇ ਕੁਝ ਐਸੇ ਆਕਾਰ ਬਣਾਏ ਜਾਣ ਪੱਥਰਾਂ ਦੇ, ਜਿੱਥੋਂ ਗੁਰੂ ਰਾਮਦਾਸ ਦੀ ਝਲਕ ਹਰ ਪਾਸੇ ਮਿਲੇ। ਸ਼ਹਿਰ ਗੁਰੂ ਰਾਮਦਾਸ ਦਾ ਹੈ। ਤੇ ਤੁਸੀਂ ਸਾਰੇ ਸ਼ਹਿਰ 'ਚ ਘੁੰਮ ਫਿਰੋ, ਖਿਮਾ ਕਰਨੀ, ਇਸ ਤਰੀਕੇ ਦੇ ਆਕਾਰ ਬਣਾਏ ਗਏ ਨੇ ਜਿਹਦੇ ਨਾਲ ਗੁਰੂ ਰਾਮਦਾਸ ਜੀ ਨੂੰ ਭੁੱਲ ਜਾਣ, ਇਹ ਲੋਕੀ ਭੁੱਲ ਜਾਣ। अपनों से बैर रखना तूने बुतों से सीखा। ਹੱਦ ਹੋ ਗਈ, ਇੰਨਾ ਮੁਤਅੱਸਬਪਣਾ, ਇੰਨੀ ਤੰਗ ਦਿਲੀ, ਜੋ ਮੈਂ ਇਸ ਸ਼ਹਿਰ ਵਿੱਚ ਘੁੰਮ ਫਿਰ ਕੇ ਦੇਖਦਾ। अपनों से बैर रखना तूने बुतों से सीखा, जंगो जदल सिखाया वाइज़ को भी खुदा ने, तंग आके मैंने आखिर दैरो हरम को छोड़ा, वाइज़ का वाज़ छोड़ा, छोड़े तेरे फसाने। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਆਪਣੀ ਜਾਨ ਦੇ ਦਿੱਤੀ ਤਿਲਕ ਤੇ ਜਨੇਊ ਦੀ ਖਾਤਰ, ਤੇ ਤਿਲਕਧਾਰੀ, ਜਨੇਊਧਾਰੀ ਕਦੀ ਜੋ ਹੈ ਸਰੇਆਮ ਨਹੀਂ ਕਹਿੰਦਾ ਕਿ ਮੇਰਾ ਜਨੇਊ ਬਚਿਆ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਿਹਰ ਦਾ ਸਦਕਾ, ਬਖਸ਼ਿਸ਼ ਦਾ ਸਦਕਾ। ਕੋਈ ਕਹਿੰਦਾ?
ਵੈਰੀ ਹੋ ਗਏ। ਸੀਸਗੰਜ ਨੂੰ ਇੱਕ ਦਫਾ ਅੱਗ ਵੀ ਲਾਈ ਗਈ ਸੀ। अपनों से बैर रखना तूने बुतों से सीखा, जंगो जदल सिखाया वाइस को भी खुदा ने। तंग आके मैंने आखिर दैरो हरम को छोड़ा, वाइस का वाज़ छोड़ा, छोड़े तेरे फसाने। 20, 25, 30, 35 ਸਾਲ ਪਹਿਲੇ ਇਕਬਾਲ ਨੇ ਇਹ ਗੱਲ ਆਖੀ ਹੈ ਤੇ 600 ਸਾਲ ਪਹਿਲੇ ਕਬੀਰ ਕਹਿੰਦਾ ਹੈ, "ਹਮਰਾ ਝਗਰਾ ਰਹਾ ਨ ਕੋਊ, ਪੰਡਤ ਮੂਲਾਂ ਛਾੜੇ ਦੋ।" ਭਾਵ ਇਹ ਬ੍ਰਾਹਮਣ ਜੇ ਇਕਬਾਲ ਦੇ ਟਾਈਮ ਇਤਨਾ ਕਠੋਰ ਸੀ ਤੇ ਕਬੀਰ ਦੇ ਵਕਤ ਵੀ ਇਤਨਾ ਕਠੋਰ ਸੀ। ਤੇ ਜੇ ਕਬੀਰ ਦੇ ਵਕਤ ਇਤਨਾ ਕਠੋਰ ਸੀ ਤੇ ਮਹਾਤਮਾ ਬੁੱਧ ਦੇ ਵਕਤ ਵੀ ਇਤਨਾ ਕਠੋਰ ਸੀ। ਕਦੇ ਉਸਨੇ ਬ੍ਰਾਹਮਣੀ ਨਿਜ਼ਾਮ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ, ਆਖਿਆ ਨਹੀਂ, ਇਹ ਕਠੋਰਤਾ ਮੈਨੂੰ ਕਬੂਲ ਨਹੀਂ, ਇਹ ਮੈਨੂੰ ਜੋ ਹੈ ਪ੍ਰਵਾਨ ਨਹੀਂ। ਤੋ ਬ੍ਰਾਹਮਣੀ ਨਿਜ਼ਾਮ ਦੀਆਂ ਧੱਜੀਆਂ ਉਡਾਈਆਂ ਮਹਾਤਮਾ ਬੁੱਧ ਨੇ। ਤੇ ਪਤਾ ਬ੍ਰਾਹਮਣ ਚੂੰਕਿ ਕਠੋਰ ਤੇ ਸੀ, ਸ਼ਸਤਰ ਲੈ ਕੇ ਆਇਆ, 12 ਲੱਖ ਬੌਧ ਭਿਕਸ਼ੂ ਕਤਲ ਕਰ ਦਿੱਤੇ ਗਏ ਇਸ ਦੇਸ਼ ਵਿੱਚ ਬ੍ਰਾਹਮਣ ਦੇ ਇਸ਼ਾਰੇ ਨਾਲ, ਸ਼ੰਕਰਾਚਾਰੀਆ ਦੇ ਇਸ਼ਾਰੇ। ਇਤਿਹਾਸ ਪੜ੍ਹ ਕੇ ਤੇ ਦੇਖੋ, ਬ੍ਰਾਹਮਣੀ ਨਿਜ਼ਾਮ ਤੋਂ ਜਦ ਵੀ ਕੋਈ ਬਾਗੀ ਹੋਇਆ ਬਈ ਇਹ ਨਿਜ਼ਾਮ ਸਾਨੂੰ ਪ੍ਰਵਾਨ ਨਹੀਂ, ਇਹ ਤੇ ਪੱਥਰ ਹੈ, ਇਹਦੇ ਨਾਲ ਤੇ ਜਿਹੜਾ ਨੇੜੇ ਆਂਦਾ ਉਹਦਾ ਸਿਰ ਟੁੱਟਦਾ ਹੈ। ਇਹ ਤੇ ਪੱਥਰ ਹੈ, ਪੱਥਰ ਸਾਨੂੰ ਕਬੂਲ ਨਹੀਂ। ਕੋਈ ਜੀਵਦਾ ਜਾਗਦਾ ਮਨੁੱਖ ਬੈਠਣਾ ਚਾਹੀਦਾ, ਪੱਥਰ ਕਿਉਂ ਬੈਠਣ? ਪੱਥਰ ਤੇ ਦੇਸ਼ ਨਾਲ ਟਕਰਾਣਗੇ, ਦੇਸ਼ ਨੂੰ ਚਕਨਾਚੂਰ ਕਰਨਗੇ। ਤੋ 12 ਲੱਖ ਬੌਧ ਭਿਕਸ਼ੂ ਮੌਤ ਦੇ ਘਾਟ ਉਤਾਰ ਦਿੱਤੇ ਗਏ ਤੇ ਬਾਕੀ ਬੌਧ ਭਿਕਸ਼ੂ ਭੱਜ ਗਏ। ਬ੍ਰਾਹਮਣਾਂ ਨੇ ਦੇਸ਼ ਦੇ ਵਿੱਚ ਰਹਿਣ ਨਹੀਂ ਦਿੱਤਾ, ਟਿਕਣ ਨਹੀਂ ਦਿੱਤਾ। ਕਬੀਰ ਪੰਥੀ ਖੜੇ ਹੋਏ ਸਨ, ਬ੍ਰਾਹਮਣਾਂ ਨੇ ਮਿਟਾ ਦਿੱਤੇ। ਇਤਨੀ ਮੈਂ ਅਰਜ਼ ਕਰ ਦਿੱਤੀ। ਸਵਾਮੀ ਮਹਾਵੀਰ ਨੇ ਜੈਨ ਪੰਥ ਚਲਾਇਆ, ਬ੍ਰਾਹਮਣਾਂ ਨੇ ਚੱਲਣ ਨਹੀਂ ਦਿੱਤਾ। ਸਮੁੱਚੇ ਦੇਸ਼ ਦੇ ਵਿੱਚ 50 ਲੱਖ ਤੋਂ ਜ਼ਿਆਦਾ ਨਹੀਂ ਨੇ। ਸਵਾਮੀ ਮਹਾਵੀਰ ਵੀ ਬ੍ਰਾਹਮਣੀ ਮਤ ਤੋਂ ਇਨਕਾਰੀ ਹੋਏ ਤੇ ਬ੍ਰਾਹਮਣ ਨੇ ਨਹੀਂ ਚੱਲਣ ਦਿੱਤਾ। 50 ਲੱਖ ਤੋਂ ਜ਼ਿਆਦਾ ਨਹੀਂ ਨੇ, ਹਾਲਾਂਕਿ ਜੈਨੀਆਂ ਦੇ 24 ਅਵਤਾਰ ਨੇ ਤੇ 24 ਅਵਤਾਰਾਂ ਦੀ ਤਪੱਸਿਆ, ਮਿਹਨਤ, ਖਿਮਾ ਕਰਨੀ, 50 ਲੱਖ ਤੋਂ ਜ਼ਿਆਦਾ ਨਹੀਂ ਪੈਦਾ ਕਰ ਸਕੇ। ਬ੍ਰਾਹਮਣੀ ਨਿਜ਼ਾਮ ਦੀ ਰੁਕਾਵਟ। ਔਰ ਹੋਰ ਵੀ ਮੈਂ ਅਰਜ਼ ਕਰਾਂ, ਇੱਥੇ ਸਤਨਾਮੀ ਵੀ ਨਹੀਂ ਫੈਲ ਸਕੇ। ਬਹੁਤ ਵੱਡਾ ਇਹ ਪੰਥ ਚੱਲਿਆ, ਬਹੁਤ ਵੱਡੇ ਪੱਧਰ ਦਾ। ਬ੍ਰਾਹਮਣੀ ਨਿਜ਼ਾਮ ਨੇ ਥਾਂ ਥਾਂ ਦੇ ਉੱਤੇ ਰੋਕਾਂ ਖੜੀਆਂ ਕਰਕੇ ਇਹਨੂੰ ਵੀ ਖਤਮ ਕੀਤਾ। ਤੇ ਫਿਰ ਆਏ ਗੁਰੂ ਨਾਨਕ, ਕਹਿਣ ਲੱਗੇ, ਨਹੀਂ ਪਹਿਨਣਾ ਮੈਂ ਜਨੇਊ। ਭਾਵੇਂ ਸਦੀਆਂ ਤੋਂ ਪਰੰਪਰਾ ਮੇਰੀ ਉਮਤ ਦੇ ਚ ਇਹੀ ਹੈ ਕਿ ਜਨੇਊ ਪਹਿਨਦੇ ਨੇ, ਪਰ ਮੈਂ ਹੁਣ ਇਸ ਪਰੰਪਰਾ ਨੂੰ ਤੋੜਦਾ, ਮੈਂ ਨਹੀਂ ਜਨੇਊ ਪਹਿਨਦਾ। 9 ਸਾਲ ਦੇ ਗੁਰੂ ਨਾਨਕ। ਹਿੱਲ ਗਿਆ ਬ੍ਰਾਹਮਣੀ ਸਮਾਜ, ਹੈਂ, ਇਹ 9 ਸਾਲ ਦਾ ਬੱਚਾ ਬਾਗੀ, ਇਹ ਜਨੇਊ ਨਹੀਂ ਪਹਿਨਦਾ। ਜੇ ਅੱਜ ਕਹਿੰਦਾ ਹੈ ਜਨੇਊ ਨਹੀਂ ਪਹਿਨਦਾ, ਤੇ ਕੱਲ੍ਹ ਕਹੇਗਾ ਮੈਨੂੰ ਵੈਦਿਕ ਰੀਤੀ ਪ੍ਰਵਾਨ ਨਹੀਂ, ਪਰਸੋਂ ਇਹ ਕਹੇਗਾ ਮੈਨੂੰ ਬ੍ਰਾਹਮਣੀ ਨਿਜ਼ਾਮ ਪ੍ਰਵਾਨ ਨਹੀਂ। ਹੁਣੇ ਤੋਂ ਹੀ ਰੋਕਾਂ ਲਾਓ।
ਤੋ ਖਿਮਾ ਕਰਨੀ, ਕਦਮ ਕਦਮ ਦੇ ਉੱਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਹੁਣ ਤੱਕ ਜੜ੍ਹਾਂ ਵੱਢਣ ਦੀ ਕੋਸ਼ਿਸ਼ ਕੀਤੀ ਗਈ, ਪਰ ਮੈਂ ਇਹਨਾਂ ਬ੍ਰਾਹਮਣਾਂ ਨੂੰ ਆਖ ਦਿਆਂ, ਇਹਨਾਂ ਜੜ੍ਹਾਂ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਔਰ ਗੁਰੂ ਗੋਬਿੰਦ ਸਿੰਘ ਜੀ ਦੇ ਲਾਡਲਿਆਂ ਨੇ ਆਪਣਾ ਖੂਨ ਪਾਇਆ ਹੈ। ਖਿਮਾ ਕਰਨੀ, ਇਹ ਜੜ੍ਹਾਂ ਨਹੀਂ ਵੱਢੀਆਂ ਜਾਣਗੀਆਂ।
ਬੋਲੇ ਸੋ ਨਿਹਾਲ।
ਤੇ ਆਪਣੀ ਥਾਂ ਤੇ ਮਜ਼ਬੂਤ ਰਹਿਣਗੀਆਂ ਔਰ ਮਹਾਨ ਰਹਿਣਗੀਆਂ। ਜਿੱਥੇ ਤੰਗ ਆ ਕੇ ਇਕਬਾਲ ਨੇ ਆਖਿਆ, ਜਿੱਥੇ ਤੰਗ ਆ ਕੇ ਕਬੀਰ ਨੇ ਕਿਹਾ ਔਰ ਜਿੱਥੇ ਤੰਗ ਆ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਤਰਾਜ਼ ਕੀਤਾ, ਇਨਕਾਰ ਕੀਤਾ, ਉੱਥੇ ਤੰਗ ਆ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕਹਿਣਾ ਪਿਆ, ਮੇਰਾ ਬ੍ਰਾਹਮਣੀ ਨਿਜ਼ਾਮ ਨਾਲ ਕੋਈ ਮਤਲਬ ਹੀ ਨਹੀਂ। ਛਤਰੀ ਕੋ ਤੋਂ ਬਾਮਣ ਕੋ ਨਾਹਿ, ਕਹਿ ਤਪ ਆਵਤ ਹੋਂ ਜੋ ਕਰੂੰ। ਸਪਸ਼ਟ ਇੰਜ ਕਹਿ ਦਿੱਤਾ, ਮੈਂ ਬਾਹਮਣ ਦਾ ਪੁੱਤਰ ਹੀ ਨਹੀਂ, ਮੇਰਾ ਬਾਹਮਣੀ ਨਿਜ਼ਾਮ ਨਾਲ ਕੋਈ ਮਤਲਬ ਹੀ ਨਹੀਂ। ਗੱਲ ਖਤਮ, ਸਿਲਸਿਲਾ ਖਤਮ। ਤੋ ਇਤਨੇ ਵੱਡੇ ਪੱਧਰ ਦੇ ਉੱਤੇ ਅਵਤਾਰੀ ਪੁਰਸ਼ਾਂ ਨੇ, ਮਹਾਤਮਾ ਬੁੱਧ ਨੇ, ਸਵਾਮੀ ਮਹਾਵੀਰ ਨੇ, ਕਬੀਰ ਪੰਥੀਆਂ ਨੇ ਔਰ ਸਤਨਾਮੀਆਂ ਨੇ, ਤੇ ਫਿਰ ਗੁਰੂ ਘਰ ਨੇ ਕੋਸ਼ਿਸ਼ ਕੀਤੀ। ਔਰ ਮੈਂ ਅਰਜ਼ ਕਰਾਂ, ਉਹ ਨਿਜ਼ਾਮ ਜਿਹੜੇ ਖੜੇ ਹੋਏ ਸਨ ਸੁਧਾਰਕ, ਕਬੀਰ ਪੰਥੀ, ਜੈਨੀ, ਬੋਧੀ, ਕਰੀਬਨ ਕਰੀਬਨ ਮਿਟਾ ਦਿੱਤੇ ਗਏ ਇਸ ਦੇਸ਼ ਦੇ ਵਿੱਚ। ਇਤਿਹਾਸ ਤੁਸੀਂ ਪੜ੍ਹ ਕੇ ਵੇਖੋ, ਮੈਂ ਜਦ ਇਸ ਢੰਗ ਨਾਲ ਦੇਖਣਾ, ਇਹ ਮਿਟ ਕਿਉਂ ਗਏ? ਮਹਾਤਮਾ ਬੁੱਧ ਜੈਸਾ ਤਪੀਸ਼ਵਰ, 12 ਸਾਲ ਉਸਨੇ ਤਪ ਕੀਤਾ, ਜ਼ਿੰਦਗੀ ਦੇ ਬੜੇ ਗਹਿਰੇ ਰਾਜ਼ ਉਸਨੇ ਲੱਭੇ, ਉਹ ਦੇਸ਼ ਦੇ ਵਿੱਚ ਉਹਨਾਂ ਰਾਜ਼ਾਂ ਨੂੰ ਵੰਡਦਾ ਰਿਹਾ, ਲੇਕਿਨ ਕਿਸਨੇ ਰੋਕ ਖੜੀ ਕਰ ਦਿੱਤੀ? ਬ੍ਰਾਹਮਣਾਂ ਨੇ। ਨਹੀਂ ਵੰਡਣ ਦੇਣਾ, ਨਹੀਂ ਚੱਲਣ ਦੇਣਾ। ਇੱਥੇ ਸੂਫੀ ਫਕੀਰਾਂ ਦੇ ਵੀ ਕਦਮ ਰੋਕੇ ਗਏ। ਔਰ ਮੈਂ ਅਰਜ਼ ਕਰਾਂ, ਜਿਹੜੇ ਜਿਹੜੇ ਬ੍ਰਾਹਮਣ ਤੋਂ ਸਤਾਏ ਹੋਏ ਸਨ, ਉਹਨਾਂ ਸਾਰੇ ਭਗਤਾਂ ਨੂੰ ਗੁਰੂ ਅਰਜਨ ਤੇ ਗੁਰੂ ਨਾਨਕ ਦੇਵ ਜੀ ਨੇ ਅਪਣਾਇਆ, ਜਿਹੜੇ ਸਤਾਏ ਹੋਏ ਸਨ। ਨਾਮਦੇਵ ਸਤਾਇਆ ਹੋਇਆ ਸੀ। ਸੂਦ ਸੂਦ ਕਰ ਮਾਰ ਉਠਾਇਓ, ਕਹੋ ਕਰੂੰ ਬਾਪ ਬੀਠਲਾ। ਸ਼ੂਦਰ ਸ਼ੂਦਰ ਕਰਕੇ ਮਾਰ ਕੇ ਮੈਨੂੰ ਬਾਹਰ ਕੱਢ ਛੱਡਿਆ। ਮੈਂ ਦੋਵੇਂ ਮੰਦਰ ਦੇਖੇ ਨੇ, ਔਂਡਾ ਤੇ ਬੀਠਲ ਮੰਦਰ। ਬੀਠਲ ਮੰਦਰ ਹੈ ਪੰਢਰਪੁਰ ਦੇ ਚ, ਤੇ ਜਿਹੜਾ ਮੰਦਰ ਫਿਰ ਚੁੱਕਿਆ ਹੈ, ਉਹ ਹੈ ਔਂਡਾ ਦੇ ਚ। ਔਂਡਾ ਹਜ਼ੂਰ ਸਾਹਿਬ ਤੋਂ 40 ਮੀਲ ਦੂਰੀ ਤੇ ਹੈ ਤੇ ਪੰਢਰਪੁਰ ਗਾਲਬਨ 300 ਮੀਲ ਪੈ ਜਾਂਦਾ ਹੈ। ਇਹਨਾਂ ਦੋਵਾਂ ਥਾਂ ਤੇ ਮੈਂ ਗਿਆ, ਫਿਰਿਆ ਹੋਇਆ ਮੰਦਰ ਵੀ ਦੇਖਿਆ ਹੈ, ਔਂਡਾ ਦੇ ਚ ਹੈ। ਮੂਰਤੀਆਂ ਦਾ ਮੂੰਹ ਇੱਕ ਪਾਸੇ ਤੇ ਮੰਦਰ ਦਾ ਦਰਵਾਜ਼ਾ ਦੂਜੇ ਪਾਸੇ, ਅੱਜ ਵੀ ਹੈ। ਹੁਣੇ ਜਦ ਪਿਛਲੇ ਦਿਨੀਂ ਕੋਈ 2 ਮਹੀਨੇ ਪਹਿਲੇ ਦਾਸ ਹਜ਼ੂਰ ਸਾਹਿਬ ਗਿਆ ਸੀ, ਫਿਰ ਵੀ ਮੈਂ ਔਂਡਾ ਤੋਂ ਲੰਘਦਾ ਹੋਇਆ ਗਿਆ। ਕਾਰ ਤੇ ਜਾ ਰਹੇ ਸੀ ਤਾਂ ਔਂਡਾ 1 ਮੀਲ ਥੱਲੇ ਜੋ ਹੈ, ਹਾਈਵੇ ਤੋਂ ਥੱਲੇ ਇੱਕ ਪਾਸੇ ਕਸਬਾ ਹੈ। ਮੈਂ ਕਿਹਾ ਚਲੋ ਵੇਖਦੇ ਜਾਂਦੇ ਹਾਂ। ਬਾਹਰ ਹੀ ਉਸ ਦਾ ਮੰਦਰ ਬਣਾਇਆ, ਜਿਵੇਂ ਧੱਕੇ ਮਾਰ ਕੇ ਮੰਦਰ ਚੋਂ ਬਾਹਰ ਕੱਢਿਆ ਸੀ ਨਾ, ਤੇ ਹੁਣ ਵੀ ਉਸ ਦਾ ਛੋਟਾ ਜਿਹਾ ਮੰਦਰ ਨਾਮਦੇਵ ਦਾ ਬਾਹਰ ਹੀ ਬਣਾਇਆ ਹੈ। ਇਹ ਨਾਮਦੇਵ ਦਾ ਥੜਾ ਹੈ ਜੀ, ਇੱਥੇ ਬੈਠਾ ਸੀ। ਤੇ ਪੰਢਰਪੁਰ ਤੇ ਮੈਂ ਨਿਰਾਲਾ ਸਿਲਸਿਲਾ ਦੇਖਿਆ, ਅੰਦਰ ਵਿਠਲ ਦਾ ਮੰਦਰ ਵੇਖਿਆ, ਤਰ੍ਹਾਂ ਤਰ੍ਹਾਂ ਦੇ ਦੇਵੀ ਦੇਵਤਿਆਂ ਦੀਆਂ ਮੂਰਤੀਆਂ।
ਤੇ ਜਦ ਮੈਂ ਬਾਹਰ ਨਿਕਲਣ ਲੱਗਾ ਨਾ ਦੂਜੇ ਦਰਵਾਜ਼ੇ ਦੇ ਰਾਹੀਂ, ਤੇ ਦੂਜੇ ਦਰਵਾਜ਼ੇ ਦੇ ਵਿੱਚ ਪੌੜੀਆਂ ਦੇ ਉੱਤੇ ਥਾਲ ਦੇ ਵਿੱਚ ਇੱਕ ਮੂਰਤੀ ਸੀ ਤੇ ਪੁਜਾਰੀ ਆਵਾਜ਼ ਲਾਣ, "ਸੰਤ ਨਾਮਦੇਵ ਨੂੰ ਮੱਥਾ ਟੇਕਦੇ ਜਾਓ, ਸੰਤ ਨਾਮਦੇਵ ਨੂੰ ਮੱਥਾ ਟੇਕਦੇ ਜਾਓ।" ਤੇ ਮੈਂ ਕਿਹਾ, "ਪੁਜਾਰੀ ਜੀ, ਪਹਿਲੇ ਮੈਨੂੰ ਗੱਲ ਦੱਸੋ, ਸਾਰਿਆਂ ਦੀਆਂ ਮੂਰਤੀਆਂ ਤੇ ਮੰਦਰ ਦੇ ਅੰਦਰ ਨੇ ਤੇ ਨਾਮਦੇਵ ਦੀ ਮੂਰਤੀ ਇੱਥੇ ਜੁੱਤੀਆਂ 'ਚ ਰੱਖੀ ਹੋਈ ਹੈ, ਇੱਥੇ ਤੇ ਲੋਕੀ ਜੁੱਤੀਆਂ ਉਤਾਰ ਕੇ ਅੰਦਰ ਜਾਂਦੇ ਨੇ, ਬਾਹਰ ਨਿਕਲਦੇ ਨੇ ਤੇ ਪੌੜੀਆਂ ਦੇ 'ਚ।" ਆਖਣ ਲੱਗੇ, "ये शूद्र है ना, इनकी मूर्ति अंदर स्थापन नहीं हो सकती, शूद्र है।" ਸੰਤ ਨੇ, ਮੱਥਾ ਵੀ ਟੇਕੋ, ਪੈਸੇ ਵੀ ਚੜ੍ਹਾਓ, ਪਰ ਹੈ ਨੇ ਸ਼ੂਦਰ, ਅੰਦਰ ਨਹੀਂ ਵੜਨ ਦੇਣਾ। ਉੱਥੇ ਬੋਲ ਮੈਂ ਆਪਣੀ ਡਾਇਰੀ 'ਚ ਨੋਟ ਕੀਤੇ। ਮੈਂ ਕਿਹਾ, "ਨਾਮਦੇਵ, ਤੈਨੂੰ ਉਦੋਂ ਧੱਕੇ ਮਾਰ ਕੇ ਮੰਦਰ ਚੋਂ ਬਾਹਰ ਕੱਢਿਆ ਸੀ, ਅੱਜ ਤੇਰੀ ਮੂਰਤੀ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ। ਇਹ ਤੇ ਤੇਰੀ ਮੂਰਤੀ ਨੂੰ ਵੀ ਅੰਦਰ ਵਾੜਨ ਨੂੰ ਤਿਆਰ ਨਹੀਂ, ਇਹ ਤੇਰੀ ਮੂਰਤੀ ਨੂੰ ਵੀ ਅੰਦਰ ਦੇਣ ਨੂੰ ਜੋ ਹੈ ਥਾਂ ਦੇਣ ਨੂੰ ਤਿਆਰ ਨਹੀਂ। ਅੱਜ ਤੱਕ ਇਹ ਨਿਜ਼ਾਮ ਮੌਜੂਦ ਹੈ, ਮੂਰਤੀ ਉਸਦੀ ਅੰਦਰ ਨਹੀਂ ਸਥਾਪਨ ਕਰਨੀ, ਬਾਹਰ ਬੈਠੇ, ਪੌੜੀਆਂ ਤੇ ਬੈਠੇ। ਤੇ ਖਿਮਾ ਕਰਨੀ, ਨਾਮਦੇਵ ਜੈਸੇ ਬ੍ਰਹਮ ਗਿਆਨੀ ਨਾਲ ਇਤਨੀ ਈਰਖਾ, ਕਬੀਰ ਜੈਸੇ ਸੰਤ ਨਾਲ ਇਤਨਾ ਦਰੋਹ, ਮਹਾਤਮਾ ਬੁੱਧ ਜੈਸੇ ਮਹਾਨ ਪੈਗੰਬਰੀ ਪੁਰਸ਼ ਨਾਲ ਇਤਨੀ ਦੁਸ਼ਮਣੀ, ਤੋ ਖਿਮਾ ਕਰਨੀ, ਜਦ ਪੈਗੰਬਰਾਂ ਤੇ ਪੈਗੰਬਰ ਮਹਾਨ ਗੁਰੂ ਨਾਨਕ ਦੇਵ ਜੀ ਮਹਾਰਾਜ ਲੰਬਾ ਔਰ ਵੱਡਾ ਆਦਰਸ਼ ਲੈ ਕੇ ਆਏ, ਤਾਂ ਉਤਨੀ ਵੱਡੀ ਦੁਸ਼ਮਣੀ ਸਾਹਮਣੇ ਆਣੀ ਸੀ, ਕੁਦਰਤੀ ਗੱਲ ਹੈ, ਕਿਉਂਕਿ ਗੁਰੂ ਨਾਨਕ ਦੇ ਬਣਾਏ ਹੋਏ ਸਿਧਾਂਤ ਦੇ ਵਿੱਚ ਬ੍ਰਾਹਮਣੀ ਮਤ ਵਾਸਤੇ ਕੋਈ ਥਾਂ ਨਹੀਂ, ਜਗ੍ਹਾ ਨਹੀਂ ਹੈ। ਔਰ 9 ਸਾਲ ਤੋਂ ਗੁਰੂ ਨਾਨਕ ਨੇ ਇਹ ਬਗਾਵਤ ਸ਼ੁਰੂ ਕੀਤੀ, ਮੈਂ ਨਹੀਂ ਪਹਿਨਣਾ ਜਨੇਊ, ਗੱਲ ਖਤਮ। ਮੈਂ ਪਰੰਪਰਾਵਾਦੀ ਨਹੀਂ ਹਾਂ ਔਰ ਮੈਂ ਵੇਦ ਵੀ ਨਹੀਂ ਪੜ੍ਹਨੇ। ਦਇਆਨੰਦ ਨੇ ਕਹਿ ਦਿੱਤਾ, ਗੁਰੂ ਨਾਨਕ ਕੋਈ ਵੇਦ ਪਾਠੀ ਥੋੜ੍ਹੀ ਸੀ, गुरु नानक को कोई संस्कृत थोड़ी आती थी, उन्होंने निर्भय की जगह पर निर्भौ लिखा है। ਪਰ ਉਹਨੂੰ ਕੌਣ ਦੱਸੇ, ਗੁਰੂ ਨਾਨਕ ਸੰਸਕ੍ਰਿਤ ਪੜ੍ਹਾਉਣ ਆਇਆ ਇਸ ਦੇਸ਼ ਵਿੱਚ? ਟੀਚਰ ਸੀ ਕੋਈ? ਸੰਸਕ੍ਰਿਤ ਪੜ੍ਹਾਉਣ ਆਇਆ? ਨਹੀਂ, ਗੁਰੂ ਨਾਨਕ ਸੱਚ ਪੜ੍ਹਾਉਣ ਆਇਆ ਸੀ। ਸੱਚ ਕੀ ਹੈ? ਇਹ ਭਾਸ਼ਾ ਤੇ ਅਲੱਗ-ਅਲੱਗ ਭਾਂਡੇ ਨੇ, ਚਾਹੇ ਉਹ ਅਰਬੀ ਹੈ, ਫਾਰਸੀ ਹੈ, ਸੰਸਕ੍ਰਿਤ ਹੈ, ਪੰਜਾਬੀ ਹੈ, ਸਿੰਧੀ ਹੈ, ਬੰਗਲਾ ਹੈ, ਮਰਾਠੀ ਹੈ, ਇਹ ਤੇ ਭਾਂਡੇ ਨੇ। ਦੇਖਣਾ ਤੇ ਇਹ ਭਾਂਡੇ ਦੇ ਵਿੱਚ ਭੋਜਨ ਕੀ ਹੈ। ਇਹ ਤੇ ਭਾਂਡੇ ਨੇ। ਭੋਜਨ ਛਕਣ ਲਈ ਭਾਂਡੇ ਚਾਹੀਦੇ ਨੇ। ਇਹ ਅਰਬੀ ਇੱਕ ਭਾਂਡਾ ਹੈ, ਸੰਸਕ੍ਰਿਤ ਇੱਕ ਭਾਂਡਾ ਹੈ, ਇੰਗਲਿਸ਼ ਇੱਕ ਭਾਂਡਾ ਹੈ, ਪੰਜਾਬੀ ਇੱਕ ਭਾਂਡਾ ਹੈ, ਔਰ ਇਸੀ ਤਰੀਕੇ ਨਾਲ ਇਹ ਬਰਤਨ ਹੈ ਬੰਗਾਲੀ, ਸਿੰਧੀ, ਮਰਾਠੀ। ਸਵਾਲ ਤੇ ਇਹ ਹੈ, ਭਾਂਡੇ 'ਚ ਹੈ ਕੀ? ਭਾਂਡਾ ਸੋਨੇ ਦਾ ਹੋਵੇ ਤੇ ਭਾਂਡੇ ਦੇ ਵਿੱਚ ਮਿੱਟੀ ਹੋਵੇ ਤੇ ਭੁੱਖ ਮਿਟੇਗੀ ਮਿੱਟੀ ਖਾ ਕੇ? ਤੇ ਜੇ ਭਾਂਡਾ ਅਗਰ ਮਿੱਟੀ ਦਾ ਹੋਵੇ ਤੇ ਉਹਦੇ 36 ਪ੍ਰਕਾਰ ਦਾ ਭੋਜਨ ਪਰੋਸਿਆ ਹੋਇਆ ਹੋਵੇ, ਖਿਮਾ ਕਰਨੀ, ਛਕ ਕੇ ਤ੍ਰਿਪਤੀ ਮਿਲੇਗੀ?
ਔਰ ਅਵਲ ਤੇ ਮੈਂ ਮੰਨਦਾ ਹੀ ਨਹੀਂ ਕਿ ਕੋਈ ਭਾਂਡਾ ਮਿੱਟੀ ਦਾ ਹੈ, ਸਾਰੇ ਭਾਂਡੇ ਸੋਨੇ ਦੇ ਨੇ, ਚਾਹੇ ਉਹ ਸੰਸਕ੍ਰਿਤ ਹੈ ਤੇ ਚਾਹੇ ਫਾਰਸੀ ਹੈ, ਚਾਹੇ ਅਰਬੀ ਹੈ ਤੇ ਚਾਹੇ ਪੰਜਾਬੀ ਹੈ, ਚਾਹੇ ਉਰਦੂ ਹੈ ਤੇ ਚਾਹੇ ਬੰਗਲਾ ਹੈ, ਚਾਹੇ ਮਰਾਠੀ ਹੈ, ਇਹ ਸਭ ਭਾਂਡੇ ਸੋਨੇ ਦੇ ਨੇ। ਪਰ ਭਾਂਡੇ ਦੀ ਮਹਾਨਤਾ ਸੋਨੇ ਕਰਕੇ ਨਹੀਂ, ਭਾਂਡੇ ਦੀ ਮਹਾਨਤਾ ਹੋਵੇਗੀ ਭਾਂਡੇ 'ਚ ਹੈ ਕੀ। ਅਗਰ ਭਾਂਡਿਆਂ ਦੇ ਵਿੱਚ ਪਖੰਡ ਹੈ, ਭਾਂਡਿਆਂ 'ਚ ਝੂਠ ਪਿਆ ਹੈ, ਭਾਂਡਿਆਂ 'ਚ ਵਿਤਕਰੇ ਪਏ ਨੇ, ਭਾਂਡਿਆਂ 'ਚ ਦੁਸ਼ਮਣੀ ਪਈ ਹੈ, ਇਹਨਾਂ ਭਾਂਡਿਆਂ ਨੂੰ ਕੀ ਕਰੀਏ? ਛਕ ਕੇ ਕਿਆ ਤ੍ਰਿਪਤੀ ਮਿਲੇਗੀ?